ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਛਿੱਬਾਂ ਦਾ ਦੂਸਰਾ ਭਾਗ। ਧਰਮਸ਼ਾਲਾ ਵਿੱਚ ਇਕੱਠੇ ਹੋਣ ਤੋਂ ਪਹਿਲਾਂ ਹੀ ਇੱਕ ਗੱਲ ਧੁੰਮ ਗਈ ਸੀ ਕਿ ਨਹਿਰ ਜਗੀਰਦਾਰ ਨੇ ਕਟਵਾਈ ਹੈ। ਉਹ ਚਾਹੁੰਦਾ ਏ ਮੁਜ਼ਾਰੇ ਬੇਦਖ਼ਲ ਹੋ ਜਾਣ, ਉੱਜੜ-ਪੁੱਜੜ ਜਾਣ, ਹੋਰ ਕੋਈ ਉਖੜੇ ਕੁਹਾੜੇ ਮਾਰ ਰਹੇ ਹਨ। ਲੋਕ ਹੌਲੀ-ਹੌਲੀ ਜੁੜਦੇ ਗਏ। ਚਰਨ ਨੂੰ ਬਹੁਤ ਸਾਰੀਆਂ ਲੁਕਵੀਆਂ ਗੱਲਾਂ ਦਾ ਪਤਾ ਲੱਗ ਚੁੱਕਾ ਸੀ। ਉਹ ਸਾਰੀਆਂ ਗੱਲਾਂ ਪਰੇ ਵਿੱਚ ਨਹੀਂ ਕਰਨਾ ਚਾਹੁੰਦਾ ਸੀ, ਪਰ ਲੋਕਾਂ ਨੂੰ ਵਿੱਦਤ ਤੇ ਸਾਵਧਾਨ ਕਰਨਾ ਜ਼ਰੂਰੀ ਸਮਝਦਾ ਸੀ। ਇੱਧਰੋਂ-ਉੱਧਰੋਂ ਆਵਾਜ਼ਾਂ ਆਉਣ ਲੱਗ ਪਈਆਂ ਕਿ ਗੱਲ ਤੋਰੀ ਜਾਵੇ। ਚਰਨ ਉੱਠ ਕੇ ਵੀਰੂ ਕੋਲ ਗਿਆ। ਉਸ ਦੇ ਕੰਨ ਵਿੱਚ ਕੁਝ ਚਿਤਾਵਨੀ ਵਾਲੀਆਂ ਗੱਲਾਂ ਆਖੀਆਂ, ਪਰ ਵੀਰੂ ਅੱਗੋਂ ਜਗੀਰਦਾਰਾਂ ਨੂੰ ਸਿੱਧਾ ਨਿਸ਼ਾਨਾ ਬਣਾਉਣ ਲਈ ਅੜੀ ਕਰੀ ਬੈਠਾ ਸੀ। ਉਸ ਦਾ ਕੋਠਾ ਸਭ ਢਹਿ ਗਿਆ ਸੀ। ਚਰਨ ਦੇ ਜ਼ਿੰਮੇਵਾਰੀ ਨਾਲ ਸਮਝਾਉਣ 'ਤੇ ਥੋੜ੍ਹਾ ਰੁਕ ਗਿਆ। ਵੀਰ ਸਿੰਘ ਨੇ ਸਾਰਿਆਂ ਦਾ ਉੱਠ ਕੇ ਰੌਲਾ ਬੰਦ ਕਰਵਾਉਂਦਿਆਂ ਆਖਿਆ, "ਭਰਾਵੋ, ਇਹ ਗੱਲ ਗੁੱਝੀ ਨਹੀਂ ਰਹੀ। ਨਹਿਰ ਕਿਸ ਨੇ ਤੋੜੀ ਹੈ?" ਸਾਰੇ ਚੁੱਪ ਵਰਤ ਗਏ। "ਮੇਰਾ ਖ਼ਿਆਲ ਹੈ, ਤੁਹਾਨੂੰ ਸਾਰਿਆਂ ਨੂੰ ਨਹੀਂ ਤਾਂ ਅੱਧੇ-ਪਚੱਧਿਆਂ ਨੂੰ ਜ਼ਰੂਰ ਪਤਾ ਲੱਗ ਗਿਆ ਹੋਣਾ ਏ। ਦੁਸ਼ਮਣ ਨੂੰ ਇਸ ਤਰ੍ਹਾਂ ਦਾ ਵਾਰ ਨਹੀਂ ਸੀ ਕਰਨਾ ਚਾਹੀਦਾ, ਪਰ ਜਿਹੜਾ ਦੁਸ਼ਮਣ ਹੋਵੇ, ਉਹ ਮਿੰਨਤ ਨਾਲ ਟਾਲਿਆਂ ਨਹੀਂ ਟਲਦਾ। ਸੈਂਤ ਹੁਣ ਸਾਨੂੰ ਵੀ ਉਸ ਨਾਲ ਸਿੱਧਿਆਂ ਹੋਣਾ ਪਊਗਾ।" ਚਰਨ ਨੇ ਵਿੱਚੋਂ ਹੀ ਹੁੰਗਾਰਾ ਮਾਰ ਕੇ ਵੀਰੂ ਨੂੰ ਸੰਭਲਣ ਲਈ ਪ੍ਰੇਰਨਾ ਦਿੱਤੀ। "ਸਾਡੇ ਵਿੱਚ ਹਲੇ ਵੀ ਕੁਝ ਭਰਾ ਨਰਮ ਖ਼ਿਆਲੀਏ ਐ। ਪਰ ਇਸ ਨਰਮੀ ਨੇ ਅਸੀਂ ਭੁੰਜੇ ਲਾਹ ਕੇ ਰੱਖ ਦਿੱਤੇ। ਜਗੀਰਦਾਰ ਦੇ ਗੁੰਡਿਆਂ ਨਹਿਰ ਵੱਢੀ ਤੇ ਅਸੀਂ ਉਹਨਾਂ ਦੇ ਨਾਂ ਵੀ ਦੱਸ ਸਕਦੇ ਆਂ, ਪਰ।" ਚਰਨ ਵਿੱਚੋਂ ਹੀ ਉੱਠ ਕੇ ਖਲੋ ਗਿਆ। "ਹਲੇ ਪੂਰੀ ਪੜਤਾਲ ਨਹੀਂ ਹੋਈ। ਐਵੇਂ ਕਿਸੇ ਦਾ ਨਾਂ ਲੈਣਾ ਠੀਕ ਨਹੀਂ।" "ਆਹੋ, ਠੀਕ ਐ।" ਕਈ ਆਵਾਜ਼ਾਂ ਨੇ ਚਰਨ ਦੀ ਪ੍ਰੋੜਤਾ ਕੀਤੀ। "ਚਲੋ ਨਾ, ਫਿਰ ਸਾਹਮਣੇ ਆ ਜਾਣਗੇ।" ਵੀਰੂ ਨੇ ਫਿਰ ਬੋਲਣਾ ਸ਼ੁਰੂ ਕੀਤਾ, "ਜਿਨ੍ਹਾਂ ਇਹ ਕਾਰਾ ਕੀਤਾ ਹੈ, ਉਹ ਸਾਥੋਂ ਲੁਕੇ ਨਹੀਂ, ਨਾ ਲੁਕ ਕੇ ਕਿਤੇ ਜਾ ਸਕਦੇ ਹਨ। ਜਦੋਂ ਸਾਡਾ ਮੌਕਾ ਲੱਗਾ, ਅਸੀਂ ਉਹਨਾਂ ਨੂੰ ਮੁੱਕੋਂ ਬੰਨ੍ਹਾਂਗੇ। ਸਾਨੂੰ ਜ਼ਮੀਨਾਂ ਤੋਂ ਉਠਾਉਣ ਲਈ ਪਾਪੜ ਵੇਲਿਆ ਗਿਆ ਏ। ਸਾਡੇ ਖੋਲੇ ਢਾਹ ਦਿੱਤੇ ਗਏ, ਪਰਵਾਹ ਨਹੀਂ, ਅਸੀਂ ਛੱਪਰ ਪਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਜ਼ਮੀਨਾਂ 'ਤੇ ਜਿਉਂਦੇ ਜੀ ਨਹੀਂ ਉੱਠਦੇ। ਇਹਨਾਂ ਜਗੀਰਦਾਰਾਂ ਨੂੰ ਰੂਸ ਦਾ ਇਨਕਲਾਬ ਚੇਤੇ ਕਰਨਾ ਚਾਹੀਦਾ ਹੈ। ਉੱਥੇ ਕਿਵੇਂ ਇਹਨਾਂ ਦਾ ਘੋੜੂ ਬੋਲਿਆ। ਹਲੇ ਹੁਣੇ ਚੀਨ ਵਿੱਚ ਕੀ ਹੋਇਆ? ਚਿਆਂਗ ਕਾਈਸ਼ਕ ਤੇ ਉਸ ਦੇ ਜੁੰਡੀਦਾਰਾਂ ਦਾ ਕਿਵੇਂ ਕੁੱਟ-ਕੁੱਟ ਕੇ ਪਨੀਰ ਕੱਢਿਆ। ਸਾਡੇ ਆਪਣੇ ਦੇਸ਼ ਵਿੱਚ ਇਹਨਾਂ ਕਾਲੇ ਹਾਥੀਆਂ ਤੋਂ 2500 ਪਿੰਡ ਆਜ਼ਾਦ ਕਰਵਾਏ। ਹੁਣ ਉਹ ਹਨ ਜਿਹੜੇ ਅੰਗਰੇਜ਼ ਤੇ ਨਿਜ਼ਾਮ ਦੇ ਯਾਰ ਹਨ। ਖੱਦਰ ਦੀਆਂ ਟੋਪੀਆਂ ਪਾ ਕੇ ਸਪਾਟਿਆਂ ਦੀਆਂ ਲਾਰੀਆਂ ਪਿੰਡਾਂ ਵਿੱਚ ਭੇਜਦੇ ਐ। ਸਾਡੀ ਪੰਜਾਬ ਦੀ ਸੂਰਮੀ ਪੁਲਿਸ ਉੱਥੇ ਕਿਸਾਨਾਂ ਨੂੰ ਦਬਾਉਣ ਗਈ ਏ। ਜਿੰਨਾ ਚਿਰ ਇੱਥੇ ਵੀ ਉਹਨਾਂ ਵਾਲੇ ਹੱਥ ਨਹੀਂ ਵਿਖਾਏ ਜਾਂਦੇ ਤਾਂ ਇਹ ਚਰਨ ਨੇ ਵੀਰ ਸਿੰਘ ਨੂੰ ਫਿਰ ਰੋਕਣਾ ਚਾਹਿਆ, ਪਰ ਉਹ ਜੋਸ਼ ਵਿੱਚ ਸਿੱਧਾ ਚਰਨ 'ਤੇ ਹੀ ਵਰ ਪਿਆ। "ਦੇਖ ਚਰਨ, ਸਾਨੂੰ ਪਤਾ ਏ ਤੇਰੀ ਜਗੀਰਦਾਰਾਂ ਨਾਲ ਯਾਰੀ ਏ। ਅਸੀਂ ਤਾਂ ਮਰੇ ਪਏ ਆਂ। ਤੂੰ ਉਹਨਾਂ ਦੀਆਂ ਰਿਆਂ ਕਰਦਾ ਏਂ। ਸਾਡੇ ਤਾਂ ਦੋ ਹੱਥ ਹੋਣੇ ਐ। ਤੂੰ ਫ਼ੈਸਲਾ ਕਰ, ਏਧਰ ਹੋਣਾ ਕਿ ਓਧਰ?" ਇੱਕ ਵਾਰ ਹੀ ਡਰਾਉਣੀ ਚੁੱਪ ਵਰਤ ਗਈ। ਚਰਨ ਨੇ ਸੋਚਿਆ, ਵੀਰ ਸਿੰਘ ਵੀਰੂ ਹੀ ਰਿਹਾ। ਕਿੰਨੀ ਗ਼ੈਰ ਜ਼ਿੰਮੇਵਾਰੀ ਦੀ ਗੱਲ ਕਰ ਦਿੱਤੀ। ਉਹ ਜਵਾਬ ਦੇਣ ਹੀ ਵਾਲਾ ਸੀ ਕਿ ਘੁੱਲਾ ਵਿੱਚੋਂ ਬੋਲ ਪਿਆ, "ਜੇ ਅਜੇ ਵੀ ਚਰਨ ਜਗੀਰਦਾਰਾਂ ਦਾ ਹੈ ਤਾਂ ਉਸ ਨੂੰ ਨਹਿਰ 'ਤੇ ਸਾਡੇ ਨਾਲ ਹੱਕ ਹਲਾਲ ਹੋਣ ਦੀ ਕੀ ਲੋੜ ਸੀ?" ਹੋਰ ਵੀ ਕਈ ਆਵਾਜ਼ਾਂ ਨੇ ਵੀਰੂ ਨੂੰ ਇੱਕ ਤਰ੍ਹਾਂ ਸ਼ਰਮਿੰਦਾ ਜਿਹਾ ਕਰ ਦਿੱਤਾ। ਚਰਨ ਨੂੰ ਉੱਤਰ ਦੇਣ ਦੀ ਲੋੜ ਹੀ ਨਾ ਪਈ। ਵੀਰੂ ਨੂੰ ਵੀ ਮਹਿਸੂਸ ਹੋਇਆ, ਮੈਂ ਤੱਤਾ ਪੈ ਕੇ ਬਹੁਤ ਗ਼ਲਤ ਕਹਿ ਗਿਆ ਹਾਂ। ਉਸ ਆਪਣੀ ਗੱਲ ਖ਼ਤਮ ਕਰਦਿਆਂ ਕਿਹਾ, "ਚਰਨ ਨੇ ਹੁਣ ਜਾਣਾ ਵੀ ਕਿਹੜੇ ਪਾਸੇ ਐ?" ਲੋਕ ਇਸ ਗੱਲ 'ਤੇ ਥੋੜ੍ਹਾ ਹੱਸ ਪਏ। "ਬੱਸ ਮੈਂ ਅਖ਼ੀਰ ਵਿੱਚ ਇੰਨੀ ਹੀ ਕਹਿ ਕੇ ਬਹਿ ਜਾਣਾ ਏ ਕਿ ਜਗੀਰਦਾਰਾਂ ਹੁਣ ਅਜਿਹੀ ਕੋਈ ਵਧੀਕੀ ਕੀਤੀ, ਇੱਟ ਦਾ ਜਵਾਬ ਠੋਕ ਕੇ ਪੱਥਰ ਨਾਲ ਦਿੱਤਾ ਜਾਵੇਗਾ। ਉਹ ਆਪਣੇ ਆਪ ਨੂੰ ਥਾਂ ਕਰਨ।" ਵੀਰੂ ਉੱਥੇ ਹੀ ਬਹਿ ਗਿਆ ਜਿੱਥੇ ਖਲੋਤਾ ਸੀ। ਲੋਕ ਇੱਕ ਦੂਜੇ ਵੱਲ ਸਿਰ ਓੜ-ਓੜ ਕੇ ਦੇਖ ਰਹੇ ਸਨ, ਕੌਣ ਉੱਠਦਾ ਹੈ। ਅਖ਼ੀਰ ਚਰਨ ਉੱਠਿਆ। "ਭਰਾਵੋ, ਜੋ ਕੁਝ ਹੋਇਆ ਬਹੁਤ ਬੁਰਾ ਹੋਇਆ। ਇਹ ਕਾਰਾ ਕਰਨ ਵਾਲੇ ਨੂੰ ਮੈਂ ਲਾਹਨਤ ਪਾਉਂਦਾ ਹਾਂ। ਉਸ ਭਾਰੀ ਗੁਨਾਹ ਕੀਤਾ ਤੇ ਕਾਨੂੰਨ ਦੀਆਂ ਨਜ਼ਰਾਂ ਵਿੱਚ ਦੋਸ਼ੀ। ਮੈਂ ਸਮਝਦਾ ਹਾਂ, ਵਾਰ ਕਰਨ ਦੇ ਹੋਰ ਵੀ ਤਰੀਕੇ ਹੋ ਸਕਦੇ ਹਨ। ਕਿਸੇ ਨੂੰ ਘਰੋਂ ਬੇਘਰ ਕਰਨਾ, ਸ਼ਰਨਾਰਥੀ ਬਣਾ ਦੇਣਾ, ਔਰਤਾਂ, ਬੱਚਿਆਂ ਤੇ ਬੁੱਢਿਆਂ ਨੂੰ ਪਾਣੀ 'ਚ ਰੋਲਣਾ, ਦਾਣੇ, ਫੱਕੇ ਤੇ ਤੂੜੀ ਤੰਦ ਦਾ ਨੁਕਸਾਨ ਕਿਸੇ ਬੇਰਹਿਮ ਦਾ ਕੰਮ ਏ। ਇਹ ਇਨਸਾਨ ਦਾ ਚਾਲਾ ਨਹੀਂ, ਵਹਿਸ਼ੀ ਤੇ ਸ਼ੈਤਾਨ ਦਾ ਕਾਰਾ ਏ। ਪਹਿਲਾਂ ਸਾਨੂੰ ਲੋੜੀਂਦੀਆਂ ਗੱਲਾਂ ਵੱਲ ਛੇਤੀ ਧਿਆਨ ਦੇਣਾ ਚਾਹੀਦਾ ਹੈ। ਮੈਂ ਵੀਰ ਸਿੰਘ ਦੀ ਇਸ ਗੱਲ ਨਾਲ ਸਹਿਮਤ ਹਾਂ ਕਿ ਜਿਨ੍ਹਾਂ ਭਰਾਵਾਂ ਦੇ ਕੋਠੇ ਡਿੱਗ ਪਏ ਹਨ, ਉਹ ਹਾਲੇ ਛੱਪਰ ਬੰਨ੍ਹ ਲੈਣ, ਸਗੋਂ ਛੱਪਰ ਵੀ ਜ਼ਮੀਨਾਂ ਵਿੱਚ ਉੱਚੀ ਥਾਂ। ਜਦੋਂ ਸਮਰੱਥਾ ਹੋਈ, ਉੱਥੇ ਕੋਠੇ ਪਾ ਲੈਣ ਜਾਂ ਸੂਤ ਲੱਗੇ ਪਿੰਡ ਉਸਾਰ ਲੈਣ। ਦੂਜੀ ਗੱਲ ਮੈਂ ਉਹਨਾਂ ਭਰਾਵਾਂ ਪ੍ਰਤੀ ਕਰਨੀ ਚਾਹੁੰਦਾ ਹਾਂ ਜਿਨ੍ਹਾਂ ਦਾ ਘੱਟ ਜਾਂ ਕੋਈ ਨੁਕਸਾਨ ਨਹੀਂ ਹੋਇਆ। ਉਹ ਭਰਾ ਨਿਆਸਰੇ ਹੋ ਚੁੱਕੇ ਭਰਾਵਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਨ, ਛੱਪੜ ਬਣਵਾਉਣ ਤੇ ਮਾਲ ਹਿਸਾਬ ਕਢਵਾਉਣ। ਜੇ ਕਿਸੇ ਭਰਾ ਨੂੰ ਪਸ਼ੂਆਂ ਲਈ ਨੀਰੇ ਚਾਰੇ ਦੀ ਲੋੜ ਹੋਵੇ, ਬਿਨਾਂ ਸੰਕੋਚ ਮੰਗਣ 'ਤੇ ਦੇ ਦਿਓ। ਕੱਲ੍ਹ ਇਹ ਸਾਡੇ 'ਤੇ ਵੀ ਆ ਸਕਦੀ ਹੈ। ਕੁਦਰਤ ਵੱਲੋਂ ਆਈ ਹੈ ਤੇ ਦੁਸ਼ਮਣ ਦੀ ਮਿੱਥ ਕੇ ਪਾਈ ਔਕੜ ਨੂੰ ਸਾਂਝੀ ਕਰਕੇ ਸਹੋਗੇ। ਤਦ ਤੁਸੀਂ ਕਦੇ ਮਾਰੇ ਨਹੀਂ ਜਾ ਸਕਦੇ, ਕਦੇ ਹਾਰ ਨਹੀਂ ਸਕਦੇ। ਸੋ ਨਿਆਸਰਿਆਂ ਦੇ ਹੱਥੋਂ ਹੱਥੀਂ ਬਾਹਾਂ ਫੜ ਲਵੋ ਅਤੇ ਇਸ ਸੰਕਟ ਦੇ ਦਿਨਾਂ ਵਿੱਚ ਹੀ ਕਾਬੂ ਪਾ ਕੇ ਦੁਸ਼ਮਣ ਨੂੰ ਦੱਸ ਦਿਓ, ਅਸੀਂ ਤੇਰੇ ਹਰਾਉਣ ਦੇ ਨਹੀਂ, ਸਾਡੀਆਂ ਧਰਤੀਆਂ ਵਿੱਚ ਜੜ੍ਹਾਂ ਏ।
ਸਾਨੂੰ ਕਿਰਤ ਕਮਾਈ ਨੇ ਜਵਾਨ ਕੀਤਾ ਏ।" ਚਰਨ ਇੰਨੀ ਕਹਿ ਕੇ ਬਹਿ ਗਿਆ। ਸਾਰਿਆਂ ਨੇ ਚਰਨ ਦੀਆਂ ਗੱਲਾਂ ਨੂੰ ਕੀਮਤੀ, ਲੋੜੀਂਦੀਆਂ ਤੇ ਮੌਕੇ ਦੀਆਂ ਆਖ ਕੇ ਸਲਾਹਿਆ। ਛੋਟੀਆਂ-ਮੋਟੀਆਂ ਦੋ-ਚਾਰ ਗੱਲਾਂ ਪਿੱਛੋਂ ਲੋਕ ਘਰਾਂ ਨੂੰ ਜਾਣ ਲਈ ਤਾਂਘਣ ਲੱਗ ਪਏ। ਘਰ ਨੂੰ ਜਾਂਦੇ ਲੋਕਾਂ ਦੇ ਇੱਕ ਟੋਲੇ ਵਿੱਚ ਘੁੱਲਾ ਆਖਦਾ ਜਾ ਰਿਹਾ ਸੀ, "ਵੇਖ ਓਏ, ਮੈਂ ਕਿਹਾ, ਸਾਡੇ ਬੀਰੋ ਦੀ ਕਿੰਨੀ ਮੱਤ ਮਾਰੀ ਗਈ ਏ। ਚਰਨ ਨੂੰ ਹਜੇ ਵੀ ਵੇਸਵੇਦਾਰਾਂ ਦਾ ਕਹਿੰਦਾ ਏ। ਮੈਂ ਕਹਿੰਦਾ ਹਾਂ, ਸੰਗ ਨਹੀਂ ਆਈ ਗੱਲ ਕਰਦੇ ਨੂੰ, ਹੈਂ?" ਧੰਨਵਾਦ।